ਮਾਂ ਖੁਸ਼ੀ ਮਨਾਵੇ ਤੇ ਬੱਕਰੇ ਦੀ ਮਾਂ ਰੋਵੇ। ਮੇਰੇ ਜਹੀ ਨਿਭਾਗਣ ਰੱਬਾ ਕੋਈ ਵੀ ਮਾਂ ਨਾ ਹੋਵੇ। ਲੋਕੀ ਮਾਣ ਪੁੱਤਾਂ ਦਾ ਕਰਦੇ ਤੇ ਮੈਂ ਕਾਹਦਾ ਮਾਣ ਕਰੇ ਸਾਂ। ਜੋਬਨ ਰੁੱਤੇ ਪੁੱਤ ਮੇਰੇ ਨੂੰ ਪਕੜ ਕਸਾਈ ਹੋਵੇ।
ਹੋ ਪੰਡਤਾ ਪਵੇ ਮਾਰ ਭਜਾਈ, ਹੀਲਣੀ ਇੱਕ ਵਿਚਾਰੀ। ਪਿਓ ਨੇ ਰਜਨੀ ਰੱਜ ਕੇ ਰੋਲੀ, ਪਿੰਗਲਾ ਪਾਇਆ ਖਾਰੀ। ਨਾਮ ਦੇਵ ਨੂੰ ਧੱਕੇ ਮਾਰੇ, ਨਾਮ ਦੇਵ ਨੂੰ ਧੱਕੇ ਮਾਰੇ, ਪੰਡਤ ਬੜੇ ਹੰਕਾਰੀ। ਉਸ ਨੂੰ ਕਾਹਦਾ ਖਤਰਾ ਪੰਛੀ, ਜਿਹਦੇ ਨਾਲ ਸ਼ਬਦ ਜਾਰੀ, ਤੇ ਜਿਹਦੇ ਨਾਲ ਸ਼ਬਦ ਜਾਰੀ।
ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾ ਰਹੇ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਾਡੀ ਤੇ ਆਪਣੀ ਹਾਜ਼ਰੀ ਲਵਾਈਏ। ਪਿਆਰ ਵਿੱਚ ਸਤਿਗੁਰੂ ਦਾ ਹੁਕਮ ਜੋ ਫਤਿਹ ਹੈ, ਆਓ ਫਤਿਹ ਬੁਲਾ ਕੇ ਸਾਰੀਆਂ ਸੰਗਤਾਂ ਮੁਖ ਨੂੰ ਪਵਿੱਤਰ ਕਰੀਏ ਤੇ ਗੱਜ ਕੇ ਕਹੀਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਜੋ ਮਹਾਨ ਕਾਰਜ ਸਮੂਹ ਵਿਆਹ ਜਿਹੜੇ ਨੇ ਸੰਤ ਬਾਬਾ Balwinder Singh ਜੀ Randhawa Barota ਵਾਲੇ ਕਰ ਰਹੇ ਨੇ। ਤਕਰੀਬਨ 2-3 ਮਹੀਨੇ ਪਹਿਲਾਂ ਬਾਬਾ ਜੀ ਨੂੰ ਜਦੋਂ ਇਹ ਕਾਰਜ ਆਰੰਭੇ ਸੀ ਤੇ ਅਸੀਂ ਮਿਲੇ ਕਟਾਰ ਵਿਖੇ, ਮੈਨੂੰ ਕਹਿਣ ਲੱਗੇ ਇਹ ਕਾਰਜ ਆਰੰਭੇ ਨੇ ਪਰ ਹੋਲਿਆਂ ਤੋਂ ਬਾਅਦ ਚਲੇ ਜਾਣੇ ਨੇ, ਕਿਉਂਕਿ ਵਿੱਚ ਹੋਲੇ ਆ ਜਾਣੇ। ਸੋ ਗੁਰਮੁਖ ਪਿਆਰੇ, ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਸੰਗਤਾਂ ਨੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ, ਇਹ ਨਗਰ Randhawa Barota ਦੀਆਂ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਮਹਾਂਪੁਰਸ਼ਾਂ ਦਾ, ਸੰਤ ਬਾਬਾ Balwinder Singh ਜੀ Randhawa ਵਾਲਿਆਂ ਦਾ ਦਿੱਤਾ ਹੈ। ਇਸ ਸਹਿਯੋਗ ਦੇ ਸਦਕਾ ਹੀ ਅੱਜ ਇਹ ਸਮੂਹ ਸ਼ਾਦੀਆਂ ਹੋ ਰਹੀਆਂ ਨੇ। ਜੋ ਗਰੀਬ ਪਰਿਵਾਰ ਜੋ ਵਿਆਹ ਨਹੀਂ ਕਰ ਸਕਦੇ, ਉਹਨਾਂ ਕੋਲ ਇੰਨੀ ਸਮਰੱਥਾ ਨਹੀਂ ਕਿ ਜਿਹੜੇ ਵੱਡੇ ਵੱਡੇ ਲੋਕ ਪੈਲਸ ਕਰਦੇ ਨੇ ਉਹ ਪੈਲਸ ਕਰ ਸਕਣ, ਤੇ ਇਹ ਉਪਰਾਲਾ ਕੀਤਾ ਹੈ। ਇਹ ਮਹਾਂਪੁਰਸ਼ਾਂ ਦਾ ਬਹੁਤ ਹੀ ਯੋਗ ਤੇ ਬਹੁਤ ਹੀ ਸੁਚੱਜਾ ਚੰਗਾ ਉਪਰਾਲਾ ਹੈ, ਕਿਉਂਕਿ ਅੱਜ ਦਾ ਸਮਾਜ ਧੀ ਨੂੰ ਵੇਖ ਕੇ ਬਹੁਤ ਕੁੜੱਤਣ ਕਰਦਾ ਹੈ। ਜਦੋਂ ਵੀ ਕਿਸੇ ਦੇ ਘਰ ਧੀ ਪੈਦਾ ਹੁੰਦੀ ਹੈ ਤੇ ਗੁਰਮੁਖ ਪਿਆਰੇ ਕਈ ਵਾਰ ਭੈਣਾਂ ਕਹਿੰਦੀ ਇਹ ਵੱਟਾ ਜੰਮ ਪਿਆ, ਵੱਟਾ ਲੱਗ ਗਿਆ। ਕਿਉਂ ਕਹਿੰਦੀਆਂ ਨੇ? ਘਰ ਵਿੱਚ ਪਿਤਾ ਵੀ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਕਿਉਂ? ਕਿਉਂਕਿ ਸਾਡਾ ਸਮਾਜ ਧੀ ਨੂੰ ਦੁਤਕਾਰਦਾ ਹੈ ਤੇ ਪੁੱਤਰ ਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਹੈ। ਅੱਜ ਵੀ ਜਦੋਂ ਪੁੱਤਰ ਪੈਦਾ ਹੁੰਦਾ ਹੈ ਤੇ ਸਾਰੇ ਪਰਿਵਾਰ ਦੇ ਵਿੱਚ ਲੱਡੂ ਵੰਡੇ ਜਾਂਦੇ ਨੇ, ਮਠਿਆਈਆਂ ਵੰਡੀਆਂ ਜਾਂਦੀਆਂ ਨੇ, ਤੇ ਧੀ ਦੀਆਂ ਮਠਿਆਈਆਂ ਵੰਡਣ ਵਾਲਾ ਕੋਈ ਵਿਰਲਾ ਹੀ ਹੈ। ਅੱਜ ਜ਼ਰੂਰ ਵਿਰਲੇ ਲੋਕ ਇਸ ਗੱਲ ਦੇ ਜਾਗਰੂਕ ਹੋ ਗਏ ਨੇ ਕਿ ਜਿਹੜੇ ਧੀਆਂ ਦੀਆਂ ਮਠਿਆਈਆਂ ਵੀ ਵੰਡਣ ਲੱਗ ਗਏ ਨੇ। ਤੇ ਇਹਨਾਂ ਮਹਾਂਪੁਰਸ਼ਾਂ ਨੂੰ ਮਹਾਰਾਜ ਹੋਰ ਬਲ ਬਖਸ਼ੇ, ਹੋਰ ਬੁੱਧੀ ਬਖਸ਼ੇ, ਤਾਕਤ ਬਖਸ਼ੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹੋ ਜਿਹੇ ਸਮਾਗਮ ਜਿਹੜੇ ਅੱਜ Balwinder Singh Randhawa ਵਾਲਿਆਂ ਨੇ ਕੀਤੇ ਨੇ, ਇਹ ਕਰਦੇ ਰਹਿਣ ਤੇ ਇਸ ਸਮਾਜ ਦੇ ਵਿੱਚ ਧੀਆਂ ਦਾ ਸਤਿਕਾਰ ਵਧੇਗਾ। ਕਿਉਂਕਿ ਸਿੱਖ ਪੰਥ ਵਿੱਚ ਸਭ ਤੋਂ ਵੱਧ ਸਤਿਕਾਰ, ਸਭ ਤੋਂ ਪਹਿਲਾਂ ਸਤਿਕਾਰ ਧੀ ਨੂੰ ਦਿੱਤਾ ਤੇ ਸਿੱਖ ਪੰਥ ਦਿੱਤਾ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਤੇ ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਉਦੋਂ ਵੱਡਾ ਸਤਿਕਾਰ। ਕਿਉਂਕਿ ਜਦੋਂ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਰਹਿੰਦੇ ਸਨ ਤੇ ਉੱਥੇ ਸਤੀ ਪ੍ਰਥਾ ਨੂੰ ਖਤਮ ਕੀਤਾ। ਕਿਉਂਕਿ ਪਹਿਲਾਂ ਜਦੋਂ ਕੋਈ ਆਦਮੀ ਮਰ ਜਾਂਦਾ ਸੀ ਤੇ ਇਸਤਰੀ ਨੂੰ ਸੜ ਕੇ ਮਰਨਾ ਪੈਂਦਾ ਸੀ, ਤੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਨਹੀਂ, ਇਹ ਪ੍ਰਥਾ ਬੰਦ ਹੋਣੀ ਚਾਹੀਦੀ ਹੈ। ਤੇ ਅੱਜ ਵੀ ਸਿੱਖ ਕੌਮ ਵਿੱਚ ਵੱਧ ਸਤਿਕਾਰ ਹੈ। ਸੋ ਸਮਾਂ ਸਿਰਫ ਸੀਮਤ ਹੈ, ਸਮੇਂ ਵਿੱਚ ਹੀ ਰਹਿਣਾ ਹੈ, ਕਿਉਂਕਿ ਵਕਤ ਵਿਚਾਰੇ ਸੋ ਬੰਦਾ ਹੋਏ। 15 ਮਿੰਟ ਦਾ ਸਮਾਂ ਹੈ, ਆਪ ਜੀ ਦੇ ਨਾਲ ਦੋ ਕਵਿਤਾ ਸਾਂਝੀਆਂ ਕਰਨੇ। ਕਵਿਤਾ ਉਸ ਵੇਲੇ ਦੀਆਂ ਜਦੋਂ ਬੀਬੀ ਰਜਨੀ ਦੁਨੀ ਚੰਦ ਦੇ ਘਰ ਪੈਦਾ ਹੋਈ ਤੇ ਗੁਰਮੁਖ ਪਿਆਰਿਓ, ਜਦੋਂ ਕਿਸੇ ਹੰਕਾਰੀ ਪੁੱਤ ਨੂੰ ਹੰਕਾਰ।